ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਫਸੇ ਕਸੂਤੇ, ਜਿਹੜੇ ਆਪਣੇ ਆਪ ਨੂੰ ਬੇਦੋਸ਼ਾ ਨਿਰਦੋਸ਼ ਦੱਸ ਰਹੇ ਸੀ, ਉਹਨਾਂ ਦੀਆਂ ਕਾਲ ਰਿਕਾਰਡਿੰਗਾਂ ਜੱਗ ਜ਼ਾਹਿਰ ਹੋ ਗਈਆਂ ਨੇ। ਯਾਨੀ ਕਿ ਹਜ਼ਾਰਾਂ ਦਾ ਨਹੀਂ, ਲੱਖਾਂ ਦੀ ਡੀਲ ਹੁੰਦੀ ਸੀ ਰਮਨ ਅਰੋੜਾ ਵੱਲੋਂ ਤੇ ਰਮਨ ਅਰੋੜਾ ਖੁਦ ਫੋਨ ਕਰਦੇ ਸੀ, ਜਿਨ੍ਹਾਂ ਨੂੰ ਜਾਅਲੀ ਨੋਟਿਸ ਭੇਜੇ ਜਾਂਦੇ ਸੀ। ਇਹ ਗੱਲ ਸ਼ੀਤਲ ਅੰਗੁਰਾਲ ਨੇ ਕਹੀ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਦੀ ਵਿੱਚ ਇਨਵੋਲਵਮੈਂਟ ਹੈ। ਚੈਲੰਜ ਵੀ ਕੀਤਾ ਗਿਆ ਸੀ ਸ਼ੀਤਲ ਅੰਗੁਰਾਲ ਵੱਲੋਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਮੇਰੇ ਕੋਲ ਕਾਲ ਰਿਕਾਰਡਿੰਗਾਂ ਨੇ ਰਮਨ ਅਰੋੜਾ ਦੀਆਂ, ਜਿਸ ਤਰ੍ਹਾਂ ਉਹ ਹਲਕਾ ਜਲੰਧਰ ਦੇ ਲੋਕਾਂ ਦੇ ਨਾਲ ਲੈਣ ਦੇਣ ਕਰਦਾ ਹੈ, ਲੱਖਾਂ ਦੀ ਉਹਨਾਂ ਵੱਲੋਂ ਡੀਲ ਕੀਤੀ ਜਾ ਰਹੀ ਹੈ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਤੁਸੀਂ ਕਿਹੜੇ ਦਾਗੀ ਨਹੀਂ ਹੋ। ਦੱਸਿਆ ਜਾ ਰਿਹਾ ਹੈ ਕਿ ਉਹ ਕਾਲ ਰਿਕਾਰਡਿੰਗਾਂ ਲੀਕ ਹੋਈਆਂ ਨੇ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਤਾਂ ਖਿਲਾਰਾ ਪਿਆ ਹੀ ਪਿਆ ਹੈ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਦੇ ਨਾਲ ਬੜੀਆਂ ਮੁਸ਼ਕਲਾਂ ਵਧਣਗੀਆਂ ਰਮਨ ਅਰੋੜਾ ਦੀਆਂ। ਪਹਿਲਾਂ ਗੱਲਬਾਤ ਕਰਦੇ ਹਾਂ। ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਹਨ। ਅਟਾਰੀ ਬਾਜ਼ਾਰ ਦੀਆਂ ਦੁਕਾਨਾਂ ਤੋਂ ਲੈ ਕੇ ਹੋਈ ਲੱਖਾਂ ਦੀ ਡੀਲ, ਸਬੂਤ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤੇ ਗਏ ਹਨ। ਦੁਕਾਨ ਮਾਲਕਾਂ ਦੇ ਵੀ 166 ਦੇ ਬਿਆਨ ਦਰਜ ਹੋ ਚੁੱਕੇ ਹਨ। ਜਾਣਕਾਰੀ ਅਨੁਸਾਰ ਅਟਾਰੀ ਬਾਜ਼ਾਰ ਦੀਆਂ ਦੁਕਾਨਾਂ ਨੂੰ ਲੈ ਕੇ ਵਿਧਾਇਕ ਨੇ 10 ਲੱਖ ਰੁਪਏ ਦੀ ਡੀਲ ਕੀਤੀ। ਸੂਤਰਾਂ ਦੀ ਮੰਨੀਏ ਤਾਂ ਅੱਧੀ ਰਕਮ ਪਹੁੰਚਣ ਤੇ ਵਿਧਾਇਕ ਤਿਲਮਿਲਾ ਗਏ, ਗੁੱਸੇ ਹੋ ਗਏ ਅਤੇ ਸਿੱਧਾ ਦੁਕਾਨ ਮਾਲਕ ਨੂੰ ਫੋਨ ਕਰ ਦਿੱਤਾ। ਫੋਨ ਤੇ ਜੋ ਗੱਲ ਹੋਈ, ਉਹ ਦੁਕਾਨ ਮਾਲਕ ਨੇ ਰਿਕਾਰਡ ਕਰ ਲਈ ਸੀ। ਰਮਨ ਅਰੋੜਾ ਉਸ ਫੋਨ ਤੇ ਪੈਸਿਆਂ ਨੂੰ ਲੈ ਕੇ ਸਾਫ਼ ਕਹਿੰਦੇ ਹੋਏ ਸੁਣੇ ਜਾ ਰਹੇ ਨੇ, ਜਾ ਸਕਦੇ ਨੇ। ਜਲਦ ਹੀ ਉਹ ਰਿਕਾਰਡਿੰਗ ਜਨਤਕ ਹੋਣ ਦੇ ਨਾਲ ਵਿਧਾਇਕ ਰਮਨ ਅਰੋੜਾ ਦੇ ਕਾਰਨਾਮੇ ਵੀ ਜੱਗ ਜ਼ਾਹਰ ਹੋ ਜਾਣਗੇ। ਯਾਨੀ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹ ਕਾਲ ਰਿਕਾਰਡਿੰਗ ਵਿਜੀਲੈਂਸ ਵੱਲੋਂ ਜਿਹੜੀ ਹੈ ਉਹ ਜੱਗ ਜ਼ਾਹਿਰ ਕਰ ਦਿੱਤੀ ਜਾਵੇਗੀ। ਹੌਲੀ ਹੌਲੀ ਆਮ ਲੋਕ ਰਮਨ ਅਰੋੜਾ ਦੇ ਭ੍ਰਿਸ਼ਟਾਚਾਰ ਨੂੰ ਸਾਹਮਣੇ ਲਿਆ ਰਹੇ ਨੇ। ਉੱਥੇ ਹੀ ਵਿਜੀਲੈਂਸ ਰਮਨ ਅਰੋੜਾ ਤੇ ਉਹਨਾਂ ਦੇ ਕਮਾਊ ਪੁੱਤਰਾਂ ਦੀਆਂ ਲਿਸਟਾਂ ਤਿਆਰ ਕਰ ਰਹੀ ਹੈ, ਜੋ ਅਰੋੜਾ ਲਈ ਪੈਸਿਆਂ ਦਾ ਜੁਗਾੜ ਕਰਦੇ ਸਨ, ਡੀਲ ਕਰਾਉਣ ਲਈ ਖੁਦ ਮੋਹਰਾ ਬਣਦੇ ਸਨ। ਉਹ ਪੁਲਿਸ ਅਫਸਰ ਵਿਜੀਲੈਂਸ ਦੇ ਰਡਾਰ ਤੇ ਹਨ। ਉੱਥੇ ਹੀ ਰਮਨ ਅਰੋੜਾ ਤੋਂ ਪੀੜਤ ਰਹਿ ਚੁੱਕੇ ਕਈ ਪੁਲਿਸ ਅਧਿਕਾਰੀ ਚੁੱਪ ਚਪੀਤੇ ਉਸ ਦੇ ਭ੍ਰਿਸ਼ਟ ਕਾਰਨਾਮੇ ਵਿਜੀਲੈਂਸ ਤੱਕ ਪਹੁੰਚਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਰਮਨ ਅਰੋੜਾ ਦੇ ਅਨੁਸਾਰ ਜੋ ਪੁਲਿਸ ਅਧਿਕਾਰੀ ਕੰਮ ਨਹੀਂ ਕਰਦਾ ਸੀ, ਉਸ ਨੂੰ ਟਰਾਂਸਫਰ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸਨ। ਹਾਲਾਂਕਿ ਅਜਿਹਾ ਮਾਮਲਾ ਥਾਣਾ ਰਾਮਾ ਮੰਡੀ ਦੇ ਸਾਬਕਾ ਐਸਐਚਓ ਰਜੇਸ਼ ਕੁਮਾਰ ਨਾਲ ਹੋ ਚੁੱਕਾ ਹੈ। ਯਾਨੀ ਕਿ ਦੇਖੋ ਕਿੰਨੇ ਹੌਸਲੇ ਬੁਲੰਦ ਸੀ ਰਮਨ ਅਰੋੜਾ ਦੇ।
ਲੋਕ ਪਤਾ ਨਹੀਂ ਕਿਵੇਂ ਦੁਕਾਨਾਂ ਚਲਾਉਂਦੇ ਨੇ, ਕਿਵੇਂ ਆਪਦੇ ਬਾਲ ਬੱਚਿਆਂ ਨੂੰ ਪਾਲਦੇ ਨੇ। ਪਹਿਲਾਂ 10 ਲੱਖ ਰੁਪਏ ਦੀ ਡੀਲ ਹੋਈ, 5 ਲੱਖ ਰੁਪਏ ਦੇ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ ਸਿੱਧਾ ਰਮਨ ਅਰੋੜਾ ਨੇ ਫੋਨ ਲਗਾ ਲਿਆ ਅਟਾਰੀ ਬਾਜ਼ਾਰ ਦੇ ਮਾਲਕ ਨੂੰ ਅਤੇ ਧਮਕੀਆਂ ਦਿੱਤੀਆਂ, ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਕਰਵਾ ਦਿਆਂਗਾ ਜੇਕਰ ਤੁਹਾਡੇ ਵੱਲੋਂ ਪੈਸਾ ਨਹੀਂ ਦਿੱਤਾ ਗਿਆ। ਇਹ ਨੇ ਰਮਨ ਅਰੋੜਾ ਦੇ ਕੰਮ ਤੇ ਸੂਤਰ ਦੱਸਦੇ ਨੇ ਕਿ ਰਮਨ ਅਰੋੜਾ ਦੇ ਕਈ ਅਧਿਕਾਰੀ ਜਿਹੜੇ ਨੇ ਕਮਾਊ ਪੁੱਤਰ ਬਣੇ ਹੋਏ ਸੀ। ਰਮਨ ਅਰੋੜਾ ਨੂੰ ਉਹਨਾਂ ਦੀ ਸ਼ਹਿ ਸੀ, ਕੁਝ ਪੈਸਾ ਆਪ ਰੱਖ ਲੈਂਦੇ ਸੀ, ਕੁਝ ਪੈਸਾ ਰਮਨ ਅਰੋੜਾ ਨੂੰ ਦੇ ਦਿੱਤਾ ਜਾਂਦਾ ਸੀ ਤੇ ਜਿਹੜੇ ਐਸਐਚਓ, ਏਐਸਆਈ ਜਾਂ ਏਸੀਟੀਪੀ, ਜਿਸ ਤਰ੍ਹਾਂ ਸੁਖਦੇਵ ਸਿੰਘ ਵਸ਼ਿਸ਼ਟ ਸੀ, ਜੇਕਰ ਕੋਈ ਨਾ ਨੁੱਕਰ ਕਰਦਾ ਸੀ, ਉਸ ਦੀ ਮੌਕੇ ਤੇ ਬਦਲੀ ਕਰਵਾ ਦਿੱਤੀ ਜਾਂਦੀ ਸੀ ਪ੍ਰੈਸ਼ਰ ਕਰਕੇ। ਈਵਨ ਦੋ ਇਹ ਗੱਲਾਂ ਤਾਂ ਸ਼ੀਤਲ ਅੰਗੁਰਾਲ ਨੇ ਕਹੀਆਂ ਸੀ ਕਿ ਮੇਰੇ ਕੋਲ ਰਿਕਾਰਡਿੰਗਸ ਹੈ ਨੇ, ਜੇਕਰ ਤੁਸੀਂ ਰਿਕਾਰਡਿੰਗ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਇਸ ਨੂੰ ਲੈ ਕੇ ਹੁਣ ਬੜਾ ਵੱਡਾ ਬਵਾਲ ਮਚੇਗਾ ਆਮ ਆਦਮੀ ਪਾਰਟੀ ਦੇ ਵਿੱਚ। ਉਹ ਵੀਡੀਓ ਦੇ ਵਿੱਚ, ਉਹ ਰਿਕਾਰਡਿੰਗਾਂ ਦੇ ਵਿੱਚ ਕਿੰਨਾ ਦਾ ਨਾਮ ਲੈ ਰਿਹਾ ਹੈ, ਕਿਹੜੇ ਉਹ ਅਧਿਕਾਰੀ ਨੇ, ਕਿਹੜੇ ਆਗੂ ਨੇ, ਵਿਧਾਇਕ ਨੇ, ਮੰਤਰੀ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਵੀ ਜੱਗ ਜ਼ਾਹਿਰ ਕਰਨਗੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ। ਧੰਨਵਾਦ।